ਪਾ ਕੇ ਤੇ ਕੋਈ ਸ਼ਰਮ ਆਉਂਦੀ ਹੈ ਵੀ ਇਹ ਇੱਥੇ ਪਿੰਡ ਦੇ ਵਿੱਚ ਆਪਾਂ ਫਿਰ ਘਰ ਘਰ ਹੀ ਖੋਲਦੇ ਫਿਰ ਤਾਂ ਕੋਈ ਰੌਲਾ ਹੀ ਕੋਈ ਨਹੀਂ।
ਆਪਾਂ ਇੱਥੇ ਖੁੱਲਣ ਹੀ ਨਹੀਂ ਦੇਣਾ, ਇਹ ਸੜਕ ਤੇ ਨਹੀਂ ਖੁੱਲਣ ਦੇਣਾ, ਇਹ ਆਪਦਾ ਜਿੱਥੇ ਮਰਜ਼ੀ ਲੈ ਜਾਣ।
ਇੱਕ ਪਾਸੇ ਸਰਕਾਰਾਂ ਬੰਦ ਕਰਾਉਂਦੀਆਂ, ਚਲੋ ਖੋਲ ਲਓ ਤੁਸੀਂ ਰੋਡ ਤੇ ਖੋਲੋ, ਕੁਛ ਮਰਜ਼ੀ ਕਰੋ। ਮੈਂ ਰਾਤ ਹੀ ਬਾਈਆਂ ਦਾ ਚੱਲ ਕੰਟੈਕਟ ਨੰਬਰ ਮੈਂ ਹੁਣ ਆ ਗਏ।
ਹਾਂਜੀ,
ਬੋਲੋ, ਆਪਾਂ ਸਹਿਮਤ ਨੇ ਇਸ ਚੀਜ਼ ਨਾਲ?
ਬਾਈ ਸਾਹਿਬ,
ਦੇਖੋ, ਆਪਾਂ ਬਾਈਆਂ ਨਾਲ ਕੋਈ ਲੜਨਾ ਨਹੀਂ।
ਪਹਿਲਾਂ ਤਾਂ ਬਾਣੀਆਂ ਚੱਕੋ ਜੀ ਨਾਲ।
ਕਾਕਾ ਜੀ ਸੁਣੋ, ਆਪਾਂ ਕੋਈ ਲੜਨਾ ਨਹੀਂ, ਕਿਸੇ ਨੂੰ ਗਾਲ ਨਹੀਂ ਕੱਢਣੀ।
ਜਿੱਥੇ ਮਰਜ਼ੀ ਕਰੋ। ਜੇ ਕੋਈ ਦਾਰੂ ਕੱਢਦਾ ਉਹਦੇ ਪਰਚਾ ਦਿਓ ਬਾਈ।
ਆਪਣੇ ਭਰਾ ਨੇ, ਧੌਲੇ ਪਿੰਡ ਦੇ ਆ ਬਾਈ, ਕੋਈ ਨਹੀਂ, ਆਪਣੇ ਗੁਆਂਢ ਪਿੰਡ ਦੇ ਹੈਗੇ।
ਗਲਤ ਨਾ ਬੋਲਿਆ ਜਾਵੇ ਕਿਤੇ, ਮਾੜਾ ਜਿਹਾ ਗੱਲ ਕਈ ਵਾਰੀ ਤਾਂ ਆਪਾਂ ਨੂੰ ਗੱਲ ਦੇਣੀ ਆ ਜੇ ਕਿਤੇ।
ਆਪਾਂ ਨਾ ਪਿਆਰ ਨਾਲ ਮਸਲਾ ਹੱਲ ਕਰਨ ਨੂੰ ਕਹਿਤਾ ਭਾਈ ਆਪਣੀ ਦੁਕਾਨ ਪਰ ਹਾਂ ਗਡਾਊਂਡ ਰੱਖਣਾ ਉਹਦੇ ਨੂੰ ਬੰਦ ਕਰ ਲਓ, ਰੱਖ ਲਓ, ਤੁਹਾਨੂੰ ਕੋਈ ਇਤਰਾਜ਼ ਨਹੀਂ।
ਹਾਂ ਜੀ,
ਗਡਾਊਂਡ ਰੱਖ ਲਓ ਇਹਨੂੰ ਬਸ ਆਪਦਾ।
ਗਡਾਊਂਡ ਵੀ ਕਾਹਦੇ ਖਾਤਰ ਰੱਖੋ ਜੀ?
ਅਸੀਂ ਦੇਖੋ, ਅਸੀਂ ਦੁਕਾਨ ਨਹੀਂ ਇੱਥੇ ਖੋਲਣ ਦੇਣੀ ਯਾਰ, ਬਸ ਦੁਕਾਨ ਨਹੀਂ ਆਪਾਂ ਇੱਥੇ ਖੋਲਣ ਹੈਗੀ,
ਕੋਈ ਚੱਕਰ ਨਹੀਂ, ਵੱਡਾ ਗੇਟ ਖੋਲਣੇ ਭਰ ਲੈਣ, ਕੋਈ ਚੱਕਰ ਨਹੀਂ ਸਾਨੂੰ। ਉਹ ਵੀ ਆਹ ਗੇਟ ਨਹੀਂ ਖੁੱਲਣੇ ਵੀ, ਉੱਧਰਲੇ ਗੇਟ ਖੁਲਾਓ ਆਪਦਾ, ਜੇ ਕੋਈ ਮਰਜ਼ੀ ਲੈ ਕੇ ਜਾਓ ਯਾਰ।
ਕਿਉਂ ਅਸੀਂ ਸੇਵਾ ਕਰਦੇ ਆ। ਦੇਖਾ ਉਹ ਪ੍ਰਧਾਨ ਜੀ ਖੜਾ ਗੁਰੂ ਘਰ ਦੇ। ਕਿਉਂ ਪ੍ਰਧਾਨ ਜੀ ਬੋਲੋ।
ਨਹੀਂ, ਆਪਾਂ ਤਾਂ ਬੰਦ ਕਰਾ ਕੇ ਰਾਜੀ ਇਹਨਾਂ ਨੂੰ ਬੰਦ ਕਰੋ।
ਦੇਖੋ ਅਸੀਂ ਦੇਖੋ ਮਹਾਰਾਜ ਸਰੂਪ ਆਏ ਫਿਰ ਸਾਨੂੰ ਤੜਕੇ ਕਿਹਦੇ ਘਰੇ ਆਉਣਾ ਪੈ ਜੇ, ਸਾਡੇ ਤਾਂ ਉਹੀ ਸਿਰ ਤੇ ਪਾਪ ਜੇ ਇੱਥੋਂ ਹੀ ਮਹਾਰਾਜ ਸਰੂਪ ਲੈ ਗਏ ਯਾਰ। ਅਸੀਂ ਲਾਹਣ ਤੁਹਾਡੇ ਮੈਂ ਸਿੱਖ ਹੋਣ ਤੇ ਤੈਨੂੰ ਸੀ ਆ ਗਾਤਰੇ ਪਾਉਣ ਦੇ ਤੈਨੂੰ ਇੱਥੇ ਆਪਾਂ ਪਿੰਡ ਦੇ ਵਿੱਚ ਠੇਕੇ ਹੀ ਖਲਾਈ ਜਾਂਦੇ। ਦੱਸ ਕੀ ਇਹ ਜੇ ਆਪਾਂ ਮੈਂਬਰੀ ਸਰਪੰਚੀ ਕਰਾਉਣੀ ਆ ਪੰਚਾਇਤ ਤੋਂ? ਆਪਾਂ ਬਾਈਆਂ ਨੂੰ ਬੇਨਤੀ ਕਰਤੀ, ਬਾਈ ਕਹਿੰਦੇ 10 ਦਿਨ ਦੇ ਦਿਓ। ਮੈਂ ਕੋਈ 10 ਦਿਨ ਨਹੀਂ ਜੀ, ਆਪਦਾ ਦੇਖੋ ਦੁਕਾਨ ਕਰੋ ਆਪਦੀ ਬੰਦ, ਇੱਕ ਦੋ ਦਿਨਾਂ ਚ ਆਪਦਾ ਰੋਡ ਤੇ ਥਾਂ ਦੇਖੋ ਪਿੰਡ ਦੀ।
ਨਾ ਜੀ, ਦੱਸ ਦਿਨ ਨਹੀਂ।
ਸੁਣੋ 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 ਜੀ ਸੁਣੋ, ਮੈਂ ਪ੍ਰਧਾਨ ਜੀ ਇੱਕ ਮਿੰਟ, ਆਪਾਂ ਇਹਨਾਂ ਨੂੰ ਇਹੀ ਆਖਿਆ ਭਾਈ ਸ਼ਟਰ ਕਰੋ ਬੰਦ, ਆਪਦਾ ਰੋਡ ਤੇ ਦੁਕਾਨ ਭਾਲੋ, ਉੱਥੇ ਜਾਓ, ਬਸ ਗੱਲ ਖਤਮ। ਨਹੀਂ ਅਸੀਂ ਤਾਂ
ਬਾਈ ਜੀ ਮੈਂਬਰ ਸਾਹਿਬ, ਇਹਨਾਂ ਨੂੰ ਗਡਾਊਨ ਬਣਾਉਣ ਦੀ ਇਜਾਜ਼ਤ ਦੇ ਰਹੇ ਆ ਮਹੱਲੇ 'ਚ ਤੁਹਾਡੇ ਤੁਸੀਂ?
ਕਾਲੇ ਆਉਣਾ ਮੈਂ ਤਾਂ 2 ਮਿੰਟ ਰੁਕ।
ਨਹੀਂ ਨਹੀਂ, ਇਹ ਮੈਂ ਦੇਖੋ ਮਹੱਲਾ, ਇੱਕ ਮਿੰਟ ਸੁਣੋ ਸੁਣੋ, ਮੇਰੀ ਬੇਨਤੀ ਸੁਣ ਲਓ।
ਹਾਂਜੀ ਹਾਂਜੀ ਹਾਂਜੀ,
ਜਿਵੇਂ ਨਗਰ ਖੜਾ, ਹਲੇ ਨਗਰ ਸਾਰਾ ਨਹੀਂ ਇਕੱਠਾ ਹੋਇਆ, ਮਹੱਲਾ ਇਕੱਠਾ ਹੋਇਆ।
ਠੀਕ ਹੈ ਜੀ।
ਜਿਹੜੇ ਮਹੱਲੇ ਦਾ ਫੈਸਲਾ ਉਹ ਅਸੀਂ ਉਹਨਾਂ ਦੇ ਨਾਲ ਆਏ, ਅੱਧੀ ਰਾਤ ਨਾਲ ਆ, ਜਦੋਂ ਮਰਜ਼ੀ ਬੁਲਾ ਲਓ, ਜਿੱਥੇ ਮਰਜ਼ੀ ਚਲੋ, ਕੋਈ ਦਿੱਕਤ ਨਹੀਂ। ਆਹ ਸਾਡੇ ਪੁਰਾਣੇ ਮੈਂਬਰ ਸਾਹਿਬ ਆ ਗਏ, ਆਏ ਆ ਸਾਹਮਣੇ ਘਰ ਇਹਨਾਂ ਦਾ।
ਹਾਂਜੀ।
ਇੱਕ ਮਿੰਟ ਗੱਲ ਆ ਜੀ, ਇੱਥੇ ਅਸੀਂ ਇਹ ਨਹੀਂ ਖੁੱਲਣ ਦੇਣਾ, ਨਾ ਇੱਕ ਦਿਨ ਦੇਈਏ ਨਾ ਦੋ ਦੇਈਏ, ਘੰਟਾ ਵੀ ਨਹੀਂ ਖੁੱਲਣ ਦੇਣਾ।
ਘੰਟਾ ਵੀ ਨਹੀਂ ਖੁੱਲਣ ਦੇਣਾ ਯਾਰ, ਅਸੀਂ ਨਹੀਂ ਖੁੱਲਣ ਦੇਣਾ, ਦੇਖੋ ਅਸੀਂ ਨਹੀਂ ਖੁੱਲਣ ਦੇਣਾ।
ਜਿੱਥੇ ਮਰਜ਼ੀ ਲੈ ਕੇ ਜਾਣ,
ਗਦਾਮ ਵੀ ਬੰਦ ਕਰੋ ਜੀ।
ਬਸ ਆਪਦਾ ਬਾਹਰ ਪੈਸੇ ਲਾਇਆ ਕੋਈ ਨਹੀਂ, ਕਮਾ ਲਓ, ਸਾਨੂੰ ਇਤਰਾਜ਼ ਵੀ ਕੋਈ ਨਹੀਂ ਯਾਰ।
ਜਿੱਥੇ ਮਰਜ਼ੀ ਲੈ ਕੇ ਜਾਣ,
ਬਾਹਰ ਖੋਲ ਲਓ, ਕੁਛ ਮਰਜ਼ੀ ਕਰ ਲਓ, ਕੋਈ ਇਤਰਾਜ਼ ਨਹੀਂ।
ਸਾਡੀ ਕੋਈ ਜ਼ਿੰਮੇਵਾਰੀ ਨਹੀਂ ਵੀ ਕਿਤੇ ਖੋਲੋ ਨਾ ਖੋਲੋ, ਇਹ ਨਹੀਂ ਅਸੀਂ ਖੋਲਣ ਦੇਣਾ।
ਬਸ
ਅੰਦਰੋਂ ਚੱਕ ਕੇ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ।
ਦੇਖੋ ਬਾਈ ਜੀ ਨੇ ਸਾਨੂੰ ਸਵਾਲ ਕੀਤਾ, ਕਹਿੰਦਾ ਤੁਹਾਡੇ ਬੰਦੇ ਇੱਥੇ 50 ਵੇਚਦੇ, ਮਾਈ 500 ਵੇਚਦਾ ਉਹ ਸਾਡਾ ਠੇਕਾ ਨਹੀਂ ਲਿਆ। ਉਹ ਜਿਹੜੇ ਕਰਨਗੇ ਭਰਨਗੇ, ਤੁਹਾਡਾ ਕੰਮ ਹੈ, ਪੁਲਿਸ ਜਾਓ ਚੱਕੋ। ਹਾਂ, ਅਸੀਂ ਉਹਨਾਂ ਦੀ ਮਦਦ ਕਰੀਏ, ਮਗਰ ਜਾਈਏ 20 ਮਰਿਓ ਜੁੱਤੀਆਂ ਸਾਡੇ। ਅਸੀਂ ਨਸ਼ਿਆਂ ਦੇ ਕਦੇ ਵੀ ਨਹੀਂ ਮਗਰ ਜਾਂਦੇ ਪਿੰਡ ਚੋਂ।
ਨਹੀਂ, ਸਹੀ ਗੱਲ ਆ, ਠੀਕ ਹੈ ਜੀ।
ਉਹ ਤੁਹਾਡਾ ਕੰਮ ਹੈ, ਤੁਸੀਂ ਪੈਸੇ ਲਾਏ, ਫੜੋ ਉਹਨਾਂ ਨੂੰ, ਫੜ ਕੇ ਅੰਦਰ ਦਿਓ, ਪਰਚਾ ਦਿਓ, ਜੇਲ੍ਹ ਭੇਜੋ। ਅਸੀਂ ਉਹਨਾਂ ਦੇ ਮਗਰ ਵੀ ਨਹੀਂ ਆਉਂਦੇ, ਮਗਰ ਆਏ ਫੇਰ ਅਸੀਂ ਦੋਸ਼ੀ ਹਾਂ। ਜਦੋਂ ਮਰਜ਼ੀ ਬੁਲਾ ਲਿਓ, ਆਪਾਂ ਇਹ ਠੇਕਾ ਇੱਥੇ ਨਹੀਂ ਰਹਿਣ ਦੇਣਾ। ਮੈਂ ਤਾਂ ਰਾਤ ਦਾ ਯਕੀਨ ਮੰਨਿਓ 9:30 ਵਜੇ ਲੰਘਿਆ, ਮੈਂ ਤਾਂ ਉਹਦੀ ਸਰਪੰਚ ਨੂੰ ਵੀ ਫੋਨ ਕੀਤਾ, ਤਿੰਨ ਚਾਰ ਬੰਦੇ ਨੂੰ ਹੋਰ ਫੋਨ ਕੀਤਾ, ਮੈਂ ਤਾਂ ਕੰਟੈਕਟ ਨੰਬਰ ਲਾਇਆ। ਚਲੋ ਧੰਨਵਾਦ, ਤੁਸੀਂ ਆਪਾਂ ਇਕੱਠੇ ਹੋ ਗਏ ਇੱਥੇ। ਦੇਖੋ ਅੱਜ ਇਹ ਠੇਕਾ ਖੁੱਲਿਆ, ਕੱਲ ਨੂੰ ਇੱਥੇ ਬਹੁਤ ਕੁਝ ਹੋਣਾ, ਇਕੱਲਾ ਠੇਕਾ ਨਹੀਂ ਰਹਿਣਾ। ਇਹ ਜਿਹੜਾ ਇੱਥੇ ਬਾਹਰਲੇ ਕਹਿੰਦੇ ਤੁਹਾਡੇ ਕੁਝ ਨਹੀਂ ਲੱਗਦੇ, ਇਹ ਮੈਂ ਤੁਹਾਨੂੰ ਗੱਲ ਦੱਸ ਦਿੰਦਾ। ਇੱਥੇ ਲੜਾਈਆਂ ਵੀ ਹੋਣਗੀਆਂ ਨਾਲ ਦੇਖੋ,
ਇੱਥੇ ਆ ਰੇਹੜੀਆਂ ਵੀ ਲੱਗਣਗੀਆਂ।
ਉਹ ਬਾਈ ਇਹਨਾਂ ਦੇ ਭਾਈ ਅੱਖਾਂ
ਨਾਲ ਨਾਲ
ਸਹੀ ਗੱਲ।
ਕੱਢਦੇ ਆ, ਕੱਲ ਹੀ ਅੱਖਾਂ ਕੱਢਦੇ ਸੀ।
ਹਾਤਾ ਨਾਲ ਸੁਣੋ ਸੁਣੋ, ਨਾਲ ਹਾਤਾ ਖੁੱਲੂ, ਰੈਸਟੋਰੈਂਟ ਖੁੱਲੂ, ਆਪਣੀਆਂ ਧੀਆਂ ਭੈਣਾਂ, ਆਪਾਂ ਦੇਖੋ ਪਿੰਡ 'ਚ ਹੀ ਰਹਿਣਾ।
ਉਹ ਸਾਰਾ ਕੁਝ ਹੀ ਖੁੱਲੂ
ਆਪਾਂ ਇਹ ਮਾਹੌਲ ਨਹੀਂ ਸਿਰਜਣਾ, ਬਾਹਰ ਕੁਛ ਮਰਜ਼ੀ ਕਰੀ ਜਾਣ ਇਹ, ਬਸ ਸਾਨੂੰ ਕੋਈ ਦਿੱਕਤ ਨਹੀਂ ਇਸ ਚੀਜ਼ ਦਾ। ਸਹਿਮਤ ਆ ਨਾ ਆਪਾਂ ਇਸ ਚੀਜ਼ ਨਾਲ?
ਬਾਈ।
ਸਾਰੇ ਸਹਿਮਤ ਆ ਭਾਈ ਅਸੀਂ।